ਵਿਸ਼ਾ ਪ੍ਰਸਿੱਧ ਸੂਫੀ ਗਾਇਕਾ ਜੋਤੀ ਨੂਰਾ ਦਾ ਵਿਵਾਦ ਨਾਲ ਹਮੇਸ਼ਾ ਰਿਸ਼ਤਾ ਰਿਹਾ ਹੈ ਅੱਜ ਵੀ ਸੂਫੀ ਗਾਇਕਾ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ ਜਿੱਥੇ ਜੋਤੀ ਨੂਰਾ ਤੇ ਉਸਦੇ ਪਤੀ ਕੁਨਾਲ ਪਾਸੇ ਨੇ ਹਮਲੇਵਾਰਾਂ ਨੂੰ ਬੁਲਾ ਕੇ ਉਸਨਾਂ ਕੁੱਟਮਰ ਕਰਨ ਦੇ ਦੋਸ਼ ਲਾਏ ਹਨ ਇਸ ਮਾਮਲੇ ਸਬੰਧੀ ਜੋਤੀ ਨੂਰਾ ਤੇ ਕੁਨਾਲ ਪਾਸੇ ਦੋਵਾਂ ਨੇ ਥਾਣਾ ਰਾਮਾ ਮੰਡੀ ਦੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਜਦਕਿ ਕੁਨਾਲ ਪਾਸੇ ਨੇ ਸ਼ਿਕਾਇਤ ਚ ਦੱਸਿਆ ਕਿ ਜੋਤੀ ਨੂਰਾ ਨੇ ਉਹਨਾਂ ਨੂੰ ਵਿਦੀਪੁਰ ਫਲਾਈਓਵਰ ਤੇ ਬੁਲਾਇਆ ਸੀ ਜਿੱਥੇ ਉਸਨੇ ਫੋਨ ਤੇ ਕਿਹਾ ਕਿ ਉਹ ਉਸ ਦਾ ਇੰਤਜ਼ਾਰ ਕਰ ਰਹੀ ਹੈ। ਕੁਨਾਲ ਨੇ ਦੋਸ਼ ਲਾਇਆ ਕਿ ਦੇਰਾਂ ਤੋਂ ਫੋਰਚੂਨਰ ਕਾਰ ਵਿੱਚ ਵਿਦੀਪੁਰ ਫਲਾਈਓਵਰ ਗਿਆ ਜਿੱਥੇ ਜੋਤੀ ਨੂਰਾ ਦੀ ਫੋਰਚੂਨਰ ਕਾਰ PB088008 ਇੱਕ ਹੋਰ ਕਾਰ ਨੰਬਰ PB09AG7229 ਦੇ ਨਾਲ ਖੜੀ ਸੀ। ਕੁਨਾਲ ਦਾ ਦੋਸ਼ ਹੈ ਕਿ ਇਸ ਦੌਰਾਨ ਇੱਕ I20 ਕਾਰ ਆਈ ਜਿਸ ਵਿੱਚ ਸਵਾਰ ਵਿਅਕਤੀ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਰਹੇ ਸਨ। ਕੁਨਾਲ ਨੇ ਦੋਸ਼ ਲਗਾਇਆ ਕਿ ਇਸ ਦੌਰਾਨ ਉਕਤ ਵਿਅਕਤੀਆਂ ਨੇ ਪਿਸਤੌਲ ਅਤੇ ਤੇਜ਼ਰ ਹਥਿਆਰ ਕੱਢ ਕੇ ਉਸਤੇ ਹਮਲਾ ਕਰ ਦਿੱਤਾ ਜਿਸ ਤੋਂ ਬਾਅਦ ਉਹ ਘਰ ਪਹੁੰਚ ਜਾ ਕੇ ਉੱਥੋਂ ਚਲੇ ਗਏ ਕੁਨਾਲ ਨੇ ਦੋਸ਼ ਲਾਇਆ ਕਿ ਉਕਤ ਹਮਲੇਬਾਰਾ ਨੇ ਉਸਦਾ ਪਿੱਛਾ ਕੀਤਾ ਅਤੇ ਫਿਰ ਕੁਝ ਦੂਰੀ ਤੇ ਆ ਕੇ ਉਸਤੇ ਹਮਲਾ ਕਰ ਦਿੱਤਾ ਇਸ ਦੌਰਾਨ ਦਵਿੰਦਰ ਸਿੰਘ ਪੀਸੀਆਰ ਟੀਮ ਉੱਥੇ ਗਸ਼ਤ ਤੇ ਨਾਸੀ ਜਿਸ ਨੂੰ ਦੇਖ ਕੇ ਉਹ ਮੌਕੇ ਤੇ ਪਹੁੰਚ ਗਏ ਪਰ ਇਸ ਦੌਰਾਨ ਹਮਲਾਵਰ ਫਰਾਰ ਹੋ ਗਏ ਦੂਜੇ ਪਾਸੇ ਜੋਤੀ ਨੂਰਾ ਨੇ ਸ਼ਿਕਾਇਤ ਕੀਤਾ ਹੈ ਕਿ ਉਸ ਨੂੰ ਕੁਨਾਲ ਦਾ ਫੋਨ ਆਇਆ ਸੀ ਅਤੇ ਉਸਨੇ ਉਸ ਨੂੰ ਧਮਕੀ ਦਿੱਤੀ ਸੀ ਕਿ ਜੇਕਰ ਉਹ ਹੁਣੇ ਉਸ ਨੂੰ ਨਾ ਮਿਲੀ ਤਾਂ ਉਹ ਉਸ ਦੀ ਅਸ਼ਲੀਲ ਵੀਡੀਓ ਸੋਸ਼ਲ ਮੀਡੀਆ ਤੇ ਪੋਸਟ ਕਰ ਦੇਵੇਗਾ ਜੋਤੀ ਨੇ ਦੱਸਿਆ ਕਿ ਉਹ ਉਸ ਨੂੰ ਵਿਦੀਪੁਰ ਫਲਾਈਓਵਰ ਤੇ ਮਿਲਣ ਗਈ ਸੀ ਜਿੱਥੇ ਦੋ ਗੱਡੀਆਂ ਖੜੀਆਂ ਸਨ ਜਿਸ ਵਿੱਚ ਇੱਕ ਗੱਡੀ PB 8 FG 39 61 ਮੌਜੂਦ ਸੀ ਕੁਨਾਲ ਇਸ ਗੱਡੀ ਵਿੱਚੋਂ ਬਾਹਰ ਨਿਕਲਿਆ ਅਤੇ ਉਸ ਦੇ ਨਾਲ ਇੱਕ ਆਲਟੋ ਗੱਡੀ ਸੀ ਜਿਸ ਵਿੱਚ ਕੁਝ ਅਣਪਛਾਤੇ ਵਿਅਕਤੀ ਮੌਜੂਦ ਸਨ ਜਿੱਥੇ ਉਕਤ ਵਿਅਕਤੀਆਂ ਨੇ ਉਸ ਨਾਲ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਇਸ ਦੌਰਾਨ ਉਸਨੇ ਉਸ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਉਹ ਉਸ ਦੀ ਅਸ਼ਲੀਲ ਵੀਡੀਓ ਲੀਕ ਕਰ ਦੇਵੇਗਾ ਜਿਸ ਤੋਂ ਬਾਅਦ ਉਸਨੇ ਮਹਿਸੂਸ ਕੀਤਾ ਕਿ ਉਸ ਦੀ ਜਾਨ ਨੂੰ ਖਤਰਾ ਹੈ ਅਤੇ ਉਸਨੇ ਆਪਣੇ ਪਤੀ ਅਵਿਨਾਸ਼ ਕੁਮਾਰ ਨਾਲ ਫੋਨ ਤੇ ਗੱਲ ਕੀਤੀ ਜਿਸ ਤੋਂ ਬਾਅਦ ਉਸਦੇ ਪਤੀ ਨੇ ਆਪਣੇ ਦੋਸਤਾ 파ਰਸ ਅਤੇ ਬੱਲੀ ਨੂੰ ਸੂਚਨਾ ਦਿੱਤੀ ਅਤੇ ਉਹ ਮੌਕੇ ਤੇ ਪਹੁੰਚੇ ਜਿੱਥੇ ਕੁਨਾਲ ਪਾਸੀ ਕਾਸਮਿਤ ਮੌਕੇ ਤੋਂ ਫਰਾਰ ਹੋ ਗਿਆ ਇਸ ਘਟਨਾ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਦੋਮਾ ਟੀਰਾ ਦੀਆਂ ਸ਼ਿਕਾਇਤਾਂ ਮਿਲੀਆਂ ਹਨ ਅਤੇ ਉਹ ਮਾਮਲੇ ਦੀ ਜਾਂਚ ਕਰ ਰਹੇ ਹਨ ਹਾ ਜੀ ਮੈਂ ਜੈਰਵਜੀਤ ਇਹ ਮੈਂ ਕੁਨਾਲ ਪਾਸੀ ਤੁਹਾਨੂੰ ਪਤਾ ਹੀ ਹੈ ਜੀ ਕਿ ਜੋਤੀ ਨੂਰਾ ਜੀ 2 ਸਾਲ ਤੋਂ ਕੁਝ ਵੀ ਮੈਂ ਬੋਲਿਆ ਵੀ ਨਹੀਂ ਨਾ ਮੈਂ ਬੋਲਣਾ ਚਾਹੁੰਦਾ ਸੀ ਕਿ ਜਿਹੜਾ ਆਪਣੀ ਲਾਈਫ 'ਚ ਜਿੱਦਾਂ ਕੁਝ ਹੈਗਾ ਠੀਕ ਹੈ ਪਰ ਥੋੜੇ ਦਿਨਾਂ ਤੋਂ ਹੀ ਇਹ ਲ ਕੰਟੀਨਿਊਸਲੀ ਕਰ ਰਹੇ ਕਦੀ ਕੁਛ ਕਦੀ ਕੋਈ ਮੈਨੂੰ ਨਹੀਂ ਪਤਾ ਕੀ ਪਲਾਨ ਕਰਦੇ ਪਏ ਸੀ ਇਹ ਤਾਂ ਅੱਜ ਇਹਨਾਂ ਦੀ ਕਾਲ ਆਂਦੀ ਆ ਕਿ ਕਿੱਥਿਆਂ ਤੂੰ ਮੈਂ ਕਿਹਾ ਮੈਂ ਫਲੋਰ ਕਹਿੰਦੇ ਤੂੰ ਹੁਣੇ ਆਏਂਗਾ ਜਲੰਧਰ ਉਹ ਭਾਜੀ ਪਰਿਵਾਰ ਬਚਾਉਣ ਲਈ ਪੰਕਜ ਭਾਜੀ ਕੋਣ ਨਹੀਂ ਕੋਸ਼ਿਸ਼ ਕਰਦਾ ਤੁਸੀਂ ਮੈਨੂੰ ਦੱਸੋ ਹੁਣ ਇੱਕੋਦਮ ਕਾਲ ਆਈ ਜੇ ਮੇਰੇ ਦਿਲ 'ਚ ਕੁਛ ਇਦਾਂ ਦਾ ਹੋਵੇ ਵੀ ਜੋਤੀ ਨੇ ਮੇਰਾ ਗਲਤ ਕਰਨਾ ਜਾਂ ਕੁਛ ਹੈ ਤੇ ਮੈਂ ਕੱਲਾ ਕਦੀ ਵੀ ਨਾ ਆਂਦਾ ਭਾਜੀ ਕਦੀ ਵੀ ਨਾ ਆਂਦਾ ਮੈਂ ਫਿਰ ਵੀ ਸਭ ਕੁਝ ਫੁਲਾ ਕੇ ਮੈਂ ਆਇਆ ਔਰ ਪਾਜੀ ਇਹਨੇ ਮੈਨੂੰ ਵਿਦੀਪੁਰ ਰੋਡ ਤੇ ਬੁਲਾਇਆ ਫਲਾਈਓਵਰ ਦੇ ਕੋਲ ਸਨਮ ਸੰਝ ਮੈਂ ਜਦੋਂ ਵਿਦੀਪੁਰ ਚੌਂਕ ਦੇ ਵਿੱਚ ਪਹੁੰਚਿਆ ਤਾਂ ਮੈਂ ਦੇਖਿਆ ਕਿ ਇਹਨਾਂ ਦੀਆਂ ਦੋਨੋਂ ਗੱਡੀਆਂ ਖੜੀਆਂ ਕਿ ਇਹ ਕਿਸੇ ਪਲਾਨ 'ਚ ਮੈਨੂੰ ਬੁਲਾ ਰਹੇ ਆ ਔਰ ਪਾਜੀ ਮੈਂ ਪਿੱਛੋਂ ਹੀ ਜਿਹੜਾ ਵਿਦੀਪੁਰ ਵਾਲਾ ਡਿਵਾਈਡਰ ਆਨਾ ਮੈਂ ਉੱਥੋਂ ਹੀ ਯੂ-ਟਰਨ ਲੈ ਕੇ ਤੇ ਮੈਂ ਵਾਪਸ ਹੋਣ ਲੱਗਾ ਤੇ ਚਾਰ ਬੰਦੇ ਇਹਨਾਂ ਨੇ i20 ਗੱਡੀ ਦੇ ਵਿੱਚ ਖੜੇ ਕੀਤੇ ਹੋਏ ਉਹ ਚੋਰ ਚੱਕੇ ਜਿਹੜੇ ਆਨਾਂ ਹਾਲੇ ਲਈ ਫਿਰਦੇ ਕੋਈ ਫੀਮ ਵੇਚਣ ਵਾਲਾ ਕੋਈ ਕੁਝ ਵੇਚਣ ਵਾਲਾ ਸਭ ਮਤਲਬ ਸਬਦਾ ਹੁਣ ਹੋਗਾ ਨਵੇੜਾ ਇਦਾਂ ਨਹੀਂ ਜਾਂਦੇ ਹੁਣ ਇਹ ਤੇ ਉਹ ਬੰਦਿਆਂ ਨੇ ਨਾ ਮੇਰਾ ਇਦਾਂ ਕਾਰ ਰੋਕ ਕੇ ਚਾਰਾ ਜਾਣੇ ਨੇ ਮੇਰਾ ਕੜਾ ਕੜਾ ਫੜਿਆ ਆ ਦੇਖੋ ਕੜਾ ਫੜਿਆ ਤੇ ਕੜੇ ਤੋਂ ਫੜ ਕੇ ਕਹਿੰਦੇ ਸੀ ਸੀਐਸਟਾਫ ਤੋਂ ਆ ਤੇ ਚਾਰਾਂ ਨੇ ਪਿਸਤਲਾਂ ਰੱਖ ਦਿੱਤੀਆਂ ਮੇਰੇ ਤੇ ਮੈਂ ਉੱਥੋਂ ਭਾਜੀ ਕੜਾ ਕਿਸੇ ਤਰ੍ਹਾਂ ਛਡਾ ਕੇ ਮੇਰੇ ਗੁੱਟ ਵਿੱਚ ਲੈ ਗਿਆ ਸਾਰਾ ਤੇ ਮੈਂ ਗੱਡੀ ਨਿਠਾਈ ਮੈਂ ਗੱਡੀ ਨਿਠਾਈ ਇਹਨਾਂ ਨੇ ਭਾਜੀ ਪਠਾਨਕੋਟ ਫਲਾਈਓਵਰ ਦੇ ਕੋਲ ਆ ਕੇ ਨਾ ਉੱਤੋਂ ਫੋਰਚੂਨਰਾਂ ਵੀ ਲੱਗੀਆਂ ਤੇ i20 ਵੀ ਲੱਗ ਗਈ ਇਹਨਾਂ ਨੇ ਮੇਰੀ ਗੱਡੀ 'ਚ ਗੱਡੀ ਐ ਮਾਰੀ ਕਿੰਨੀ ਵਾਰ ਮੈਂ ਕਦੀ ਅੱਗੇ ਹੋਵਾਂ ਕਦੀ ਪਿੱਛੇ ਹੋਵਾਂ ਵਿਦੀਪੁਰ ਤੋਂ ਲੈ ਕੇ ਤੇ ਮੈਨੂੰ ਲੱਗਦਾ ਕਿ ਮਕਸੂਦਾ ਵੀ ਪੁਲ ਟੱਪ ਗਏ ਸੀ ਅਸੀਂ ਸ਼ਹਿਰ ਪਠਾਨਕੋਟ ਚੋਂ ਵੀ ਟੱਪ ਗਏ ਸੀ ਅਸੀਂ ਤਾਂ ਇਹਨਾਂ ਨੇ ਉੱਥੇ ਤੱਕ ਮੇਰੇ ਮਗਰ ਗੱਡੀ ਜਦੋਂ ਇਹਨਾਂ ਨੇ ਸ਼ਹਿਰ ਪਠਾਨਕੋਟ ਚੋਂ ਟੱਪਦੇ ਮੇਰੇ 'ਚ ਗੱਡੀ ਮਾਰੀ ਨਾ ਤੇ ਟਾਇਰ ਸਾਰਾ ਬਲਾਸਟ ਹੋ ਗਿਆ ਉਹ ਜਿੰਨੀ ਦੂਰ ਤੱਕ ਜਾ ਸਕਿਆ ਮੈਂ ਉਨੀ ਦੂਰ ਤੱਕ ਕਾਰ ਲੈ ਕੇ ਗਿਆ ਰਿੰਮ ਦੇ ਉੱਪਰ ਇਹਨਾਂ ਨੇ ਭਾਜੀ ਉੱਥੇ ਜਿੱਥੇ ਮੇਰੀ ਗੱਡੀ ਰੁੱਕ ਗਈ ਇਹਨਾਂ ਨੇ ਤਿੰਨੇ ਗੱਡੀਆਂ ਰੁਕੀਆਂ ਆਪਣੀਆਂ ਜੋਤੀ ਨੂਰਾ ਜੀ ਆ ਵਿੱਚੇ ਅਭਿਨਾਸ਼ ਕੁਮਾਰ ਅਭੀ ਜਿਹਨੂੰ ਹੁਣ ਜੋਤੀ ਨੂਰਾ ਨੇ ਬਣਾਇਆ ਹੋਇਆ ਉਸਮਾਨ ਸਭ ਝੂਠ ਸਭ ਝੂਠ ਹੈ ਇਹਦੇ ਸਾਰੇ ਕੰਮ ਝੂਠ ਕੁੜੀ ਦੇ ਤੇ ਔਰ ਨਾਲ ਜਿਹੜੇ ਇਹਨਾਂ ਨੇ ਪਤੰਦਰ ਰੱਖੇ ਹੋਏ ਨੇ ਵੱਡੇ ਬਦਮਾਸ਼ 10-10 ਜਾਣੇ 8-8 ਜਾਣੇ ਇਕੱਲੇ ਬੰਦੇ ਨੂੰ ਘੇਰਦੇ ਨਾ ਬਹੁਤ ਵਕਤ ਤੁਹਾਨੂੰ ਹੁਣ ਦੱਸੂਗਾ ਤੁਹਾਨੂੰ ਮੈਂ 2 ਸਾਲਾਂ ਤੋਂ ਕੁਝ ਨਹੀਂ ਕਿਹਾ ਔਰ ਤੁਸੀਂ ਸਾਰੇ ਗੰਦ ਦੇ ਭਰੇ ਹੋਏ ਹੋ ਅਲਜਾਮ ਦੂਜਿਆਂ ਤੇ ਲੌਣੇ ਹੋਣਾ ਇੱਕ ਬੰਦਾ ਵੀ ਤੁਹਾਡੇ ਵਿੱਚੋਂ ਸਾਰੇ ਰੱਬ ਨੂੰ ਮੰਨਣ ਵਾਲਾ ਨਹੀਂ ਅ ਵਿੱਚ ਹੀ ਆ ਤੁਹਾਡੀ ਚੋਤੀ ਨੂਰਾ ਵੀ ਹੁੰਦੀ ਮੈਂ ਡਰਦਾ ਜੋਤੀ ਨੂਰਾ ਤੇਰੇ ਤੋਂ ਇਹ ਵੀ ਪਤਾ ਲੱਗਦਾ ਕਿ ਨਾ ਤੂੰ ਵੀ ਕਰ ਪਾਜੀ ਜਦੋਂ ਗੱਡੀ ਉੱਥੇ ਮੇਰੀ ਰੁੱਕ ਗਈ ਬਲਾਸਟੋਂ ਤੋਂ ਬਾਅਦ ਟਾਇਰ ਬਲਾਸਟ ਹੋ ਗਏ ਉੱਥੋਂ ਇਹਨਾਂ ਨੇ ਅੱਠ ਜਾਣਿਆਂ ਨੇ ਮੈਨੂੰ ਐਨਾ ਵੀ ਕੁੱਟਿਆ ਭਾਜੀ ਆਪਣੇ ਵੱਲੋਂ ਤਾਂ ਇਹਨਾਂ ਨੇ ਮੈਨੂੰ ਮਾਰ ਦਿੱਤਾ ਮਾਰ ਕੇ ਇਹਨਾਂ ਨੇ ਆਪਣੇ ਵੱਲੋਂ ਅੱਠ ਨੌ ਜਾਣਿਆਂ ਨੇ ਮੈਨੂੰ ਗੱਡੀ 'ਚ ਆਪਣੀ ਦੇ ਵਿੱਚ ਜਿਹੜੀ ਇਹਨਾਂ ਦੀ i20 ਉੱਚ ਚੱਕ ਕੇ ਸਿੱਟ ਲਿਆ ਔਰ ਜਦੋਂ ਭਾਜੀ ਇਹ ਚੱਕ ਕੇ ਸਿੱਟ ਕੇ ਨਾ ਰੋਂਗ ਸਾਈਡ ਖੂਤ ਲੈ ਕੇ ਚੱਲਦੇ ਇਹਨੂੰ ਇੱਧਰ ਲੈ ਕੇ ਚੱਲਦੇ ਇਹਨੂੰ ਤੇ ਇਹਨਾਂ ਨੇ ਜਦੋਂ ਨਾ ਮੈਨੂੰ ਚੱਕ ਕੇ ਸਿੱਟ ਕੇ ਉਧਰੋਂ ਪੀਸੀ ਆਰ ਦੀ ਗੱਡੀ ਆ ਗਈ ਕੁਦਰਤੀ ਜਿੱਦਾਂ ਮੇਰੀ ਕਿਸਮਤ ਜਾਂ ਸੰਗਤ ਦੀਆਂ ਦੁਆਵਾਂ ਉਹ ਪੀਸੀ ਆਰ ਦੀ ਗੱਡੀ ਆਂਦੀ ਦੇਖ ਕੇ ਨਾ ਭਾਜੀ ਇਹਨਾਂ ਦਾ ਦਿਮਾਗ ਤਨ ਅਗਿਆ ਕਿ ਉਹਨਾਂ ਨੇ ਹੁਣ ਦੇਖ ਲਿਆ ਵਾ ਔਰ ਇਹਦੀ ਗੱਡੀ ਇੱਥੇ ਡੈਮੇਜ ਹੋਈ ਖੜੀ ਆ ਤੇ ਪੁਲਿਸ ਕਾਰਵਾਈ ਕਰੂਗੀ ਤੇ ਨਹੀਂ ਤਾਂ ਇਹਨਾਂ ਨੇ ਭਾਜੀ ਕੁਝ ਨਹੀਂ ਪਤਾ ਲੱਗਣ ਦੇਣਾ ਸੀ ਇਹਨਾਂ ਨੇ ਉਸੇ ਟਾਈਮ ਗੱਡੀ ਵਿਦੀਪੁਰਾ ਲੋੋਂ ਵਾਪਿਸ ਲੈ ਕੇ ਤੇ ਮਕਸੂਦ ਨਾ ਥਾਣੇ ਚ ਲੈ ਆਇਆ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਪੀਸੀਆਰ ਦੇਖ ਚੁੱਕੇ ਆ। ਭਾਜੀ ਮਤਲਬ ਕਿ ਯਾਰ ਇੱਕ ਸੂਫੀ ਆਰਟਿਸਟ ਹੋ ਕੇ ਤੁਸੀਂ ਇਹ ਕੁਝ ਕਰਦੇ ਪਿਓ ਨਾ ਮੈਂ ਤਾਂ ਕੋਈ ਗੱਲ ਨਹੀਂ ਮੈਂ ਤਾਂ ਜਦ ਤੱਕ ਮੌਤ ਨਹੀਂ ਲਿਖੀ ਤਾਂ ਮੈਨੂੰ ਆਣੀ ਵੀ ਨਹੀਂ ਆ ਤੁਸੀਂ ਬਹੁਤ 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 ਰਾਇਆਂ ਕੀਤੀਆਂ ਮੈਂ ਕੁਝ ਨਹੀਂ ਬੋਲਿਆ ਤੂੰ ਬਹੁਤ ਕੁਝ ਬੋਲੀ ਜੋਤੀ ਬਹੁਤ ਕੁਝ ਬੋਲੀ ਤੂੰ ਰਾਮਾ ਮੰਡੀ ਸਾਡੇ ਕਿਧਰ ਆ ਗਏ ਰਾਮਾ ਮੰਡੀ ਥਾਣੇ ਚ ਭਾਜੀ ਪਹਿਲਾਂ ਇਹ ਮੈਨੂੰ ਮਕਸੂਦਾਂ ਲੈ ਕੇ ਨਾ ਚੱਕ ਕੇ क्योंकि ग्डी अपनी रामा मंडी की सड़की सड़के आ गई ना त करके फिर वो केस इतना लिया रामा मंडी हूँ मैं बयान दिते ने मैं एम एल आर कटवा लगा है भाजपा बाकी संगत सारा कुछ पता है कौन झूठ है कौन सच है ते और मैं एक ही चीज कहना चाहूंगा जेडा जो कोई गांधा पाया ना वो दिल तो है नहीं और मैं कलाकार भरा फकीर भरा बहुत जल्दी का दोरे बहुत कुछ तो ऐदा लैके आऊंगा ਕਿ ਸ਼ਾਇਦ ਮੋੜ ਕੇ ਤੁਸੀਂ ਸ਼ਕਲ ਵੀ ਨਾ ਦੇਖੋ ਕਿਸੇ ਦੀ ਇਹ ਸਭ ਗੱਲਾਂ ਹੀ ਨੇ ਸਭ ਗੱਲਾਂ ਹੀ ਨੇ ਜਿਹੜੇ ਸੱਚੀ ਦੇ ਸੂਫੀ ਹੋਏ ਨੇ ਨਾ ਉਹਨਾਂ ਨੇ ਕੀੜੀਆਂ ਵੀ ਨਹੀਂ ਮਾਰੀਆਂ ਕਦੇ ਕੀੜੀ ਨੂੰ ਵੀ ਨੁਕਸਾਨ ਹੋਣ ਨਹੀਂ ਦਿੱਤਾ ਇਹ ਤਾਂ ਦਿਲਾਂ ਨਾਲ ਖੇਲਦੇ ਫਿਰਦੇ ਨੇ ਹਾਂਜੀ ਮੈडम ਕੀ ਗੱਲ ਕੀ ਹੋਈ ਸੀਗੀ ਗੱਲ ਕੁਛ ਨਹੀਂ ਇਹ ਤਾਂ ਕਿੰਨੇ ਦਿਨਾਂ ਤੋਂ ਉਹਨਾਂ ਨੇ ਤੰਗ ਪਰੇਸ਼ਾਨ ਬਹੁਤ ਕਰਦਾ ਸੀਗਾ ਤੇ ਮਤਲਬ ਇਦਾਂ ਹੀ ਫੋਨ ਮੈਸੇਜ WhatsApp ਤੇ ਨਾ ਜਾਣ ਕੇ ਮਤਲਬ ਗਲਤ ਮੈਸੇਜ ਕਰਦਾ ਰਹਿੰਦਾ ਸੀਗਾ ਬਲੈਕਮੈਨ ਕਰਦਾ ਤੇ ਕਾਫੀ ਚੀਜ਼ਾਂ ਤੋਂ ਮਤਲਬ ਇਦਾਂ ਇਮੋਸ਼ਨਲ ਬਲੈਕਮੇਲ ਬਹੁਤ ਕਰਦਾ ਪਿਆ ਸੀਗਾ ਇੱਥੇ ਫਿਰ ਮੈਂ ਇਹਨੂੰ ਅੱਜ ਉਸ ਉਸ ਗੱਲ ਤੋਂ ਮੈਂ ਇਹਨੂੰ ਮਿਲਣਾ ਹੀ ਅੱਜ ਇਹਨੇ ਬੁਲਾਇਆ ਨਾ ਤੇ ਇਹਨੇ ਬੁਲਾਇਆ ਫੋਨ ਕਰਕੇ ਨਾ ਤੇ ਫਿਰ ਮੈਂ ਆਈ ਤੇ ਇਹਨੇ ਮੈਨੂੰ ਉਹ ਤਾਂ ਇਹ WhatsApp 콜 ਲਾ ਕੇ ਸਾਨੂੰ ਗੁੱਜਰੋ ਫੋਨ ਕਰਦੇ WhatsApp 콜 ਲਗਾਉਂਦਾ ਸੀਗਾ ਤੇ ਕਦੇ ਕਦੇ Snapchat ਤੇ 콜 ਲਗਾਉਂਦਾ ਸੀਗਾ ਕਦੇ Snapchat ਤੇ ਕਦੇ WhatsApp 콜 ਲਗਾਉਂਦਾ ਸੀਗਾ ਇਹ ਕਿ ਮੇਰੇ ਕੋ ਤੁਹਾਡੇ ਕੋਈ ਪ੍ਰੂਫ ਆ ਮੈਂ ਮੀਡੀਆ 'ਚ ਦੇਣੇ ਆ ਜਾਂ ਇਦਾਂ ਕਰ ਦੇਣੀ ਆ ਉਦਾਂ ਕਰ ਦੇਣੀ ਆ ਮੈਂ ਕਿ ਸਾਨੂੰ ਮੈਂਟਲੀ ਹਰਾਸਮੈਂਟ ਕਰਦਾ ਸੀਗੇ ਸਾਨੂੰ ਦੋਨਾਂ ਨੂੰ ਤੇ ਅੱਜ ਨਾ ਇਹਨੇ ਕਿਹਾ ਕਿ ਕੰਨਾ ਮੈਂ ਲਿੱਦਣਾ ਪੁਲਿਸ ਨੇ ਖੜਾ ਤੁਸੀਂ ਉੱਥੇ ਆਓ ਤੋ ਉੱਥੇ ਜੋਤੀ ਜੀ ਗਏ ਮੈਂ ਦੱਸਿਆ ਨਹੀਂ ਕਰੋ ਇਹਨਾਂ ਨੇ ਉੱਥੇ ਜਦੋਂ ਗਏ ਇਹਨਾਂ ਨੇ ਬੱਤੀ ਵੇਚੀ ਕਰਨ ਲੱਪਿਆ ਇਹ ਤੇ ਨਾਲ ਇਹਦੇ ਚਾਰ ਮੁੰਡੇ ਸੀ ਹੋਰ ਆਟੋ ਗੱਡੀ 'ਚ ਇਹ ਨਹੀਂ ਪਤਾ ਸਾਨੂੰ ਕੌਣ ਸੀ ਗਣਪਛਤੇ ਬੰਦੇ ਸੀਗੇ ਸਾਨੂੰ ਪਛਾਣ ਨਹੀਂ ਹੋਏ ਮੁਰਕੇ ਜਦੋਂ ਜੋਤੀ ਜੀ ਨੇ ਮੈਨੂੰ ਫੋਨ ਕੀਤਾ ਮੈਂ ਉੱਥੇ ਲੱਗ ਕੇ ਮੇਰੇ ਦੋ ਮੁੰਡੇ ਸੀਗੇ ਮੈਂ ਉਹਨਾਂ ਨੂੰ ਭੇਜਿਆ ਇਹਨੇ ਉਹਨਾਂ ਨੂੰ ਦੇ ਤੇ ਇਹਦੀ ਗੱਡੀ ਦਾ ਵੇਰ ਕੰਮ ਨੂੰ ਕਰਦੇ ਲੱਗੇ ਟਾਇਰ ਪਾੜ ਗਿਆ ਗੱਡੀ ਟਰੱਕ ਦੇ ਵਿੱਚ ਹਿੱਟ ਹੋਈ ਤੇ ਉੱਥੇ ਟਾਇਰ ਪਾੜ ਗਿਆ ਮੁੜ ਕੇ ਪਠਾਨਕੋੜ ਚੌਂਕ ਲੱਗੇ ਇਹਦੀ ਗੱਡੀ ਰੋਕ ਲਈ ਇਹਨੇ ਆਪੀ ਜੋ ਟਾਇਰ ਪਟਾ ਗੱਡੀ ਚੱਲੀ ਨਹੀਂ ਟਾਇਰ ਪਾਟੇ ਦੀ ਗੱਡੀ ਚਲਾਉਂਦਾ ਰਿਹਾ ਏ ਤੇ ਟਾਇਰ ਪਟੇ ਦੀ ਉਹ ਗੱਡੀ ਨੇ ਰੋਕੀ ਆ ਸਾਡੇ ਮੁੰਡਿਆਂ ਨੂੰ ਸਾਡੇ ਮੁੰਡਿਆਂ ਨੇ ਬੈਂਸਿਆ ਹੱਥ ਪਾਈ ਉਹਨਾਂ ਹੱਥ ਦੇ ਦੰਦੀਆਂ ਵੱਡੀਆਂ ਮੁੰਡੇ ਦੇ ਨੇ ਠੀਕ ਆ ਇਹਦੇ ਕਰ ਉਹਨੇ ਕਰ ਇਹਨੇ ਕਰ ਪਾਰ ਵੀ ਕੱਟ ਕੇ ਮਾਰੀ ਸਾਡੇ ਮੁੰਡੇ ਫੇ ਸਾਡੇ ਮੁੰਡੇ ਨੇ ਫੜ ਕੇ ਇਹਨਾਂ ਨੂੰ ਠਾਣੇ ਲੈ ਕੇ ਇੱਕ ਨੰਬਰ ਅਸੀਂ ਲੈ ਜਾਣਾ ਸੀ ਇਹਨਾਂ ਨੂੰ ਰਾਮਾ ਮੱਢੀ ਠਾਣੇ ਮੁੰਡ ਪੇਠਾਣੇ ਵਾਲਿਆਂ ਨੇ ਇਹ ਰਾਮਾ ਮੱਡੀ ਥਾਣੇ ਨੂੰ ਫੋਨ ਕੀਤਾ ਮੌਕੇ ਦੀ ਗਈ ਉੱਥੇ ਪੁਲਿਸ ਜਿੱਥੇ ਸਾਡੀ ਵਾਰਵਾ ਹੋਇਆ ਵਾ ਤੇ ਜਲਿਤਣਾਪੁਰ ਤਲੇ ਨੇ ਕਿ ਜਿੱਥੇ ਗੱਡੀ ਖੜੀ ਸੀ ਦੀ ਉੱਥੇ ਗਏ ਅਸੀਂ ਉੱਥੇ ਉਹਨਾਂ ਨੇ ਸਾਨੂੰ ਵੀ ਬੁਲਾਇਆ ਇਹਨੂੰ ਵੀ ਨਾਲੇ ਥਾਣੇ ਵਾਲਿਆਂ ਨੇ ਉਥੋਂ ਉਹਨਾਂ ਨੇ ਸਾਰਾ ਮੌਕੇ ਦੇ ਦੇਖ ਲਿਆ ਜੋ ਵੀ ਸੀਗਾ ਸਾਨੂੰ ਹੁਣ ਥਾਣੇ ਲੈ ਕੇ ਆਏ ਸੀਗੇ ਇੱਥੇ ਨਾਲ ਇਹਦੇ ਸਾਡੇ ਬਿਆਨ ਲਿਖੇ ਆ ਜੋ ਜੋ ਸਾਨੂੰ ਇਹ ਹਰਾਸਮੈਂਟ ਕਰਦਾ ਸੀ ਅੱਜ ਤੋਂ 5 ਮਹੀਨੇ ਪਹਿਲਾਂ ਵੀ ਇਹਨੇ ਨਾ ਨਕੁੱਦਰ ਚੌਕ ਲਾਗੇ ਰੋਕਣ ਦੀ ਕੋਸ਼ਿਸ਼ ਕੀਤੀ ਜੋਤੀ ਜੀ ਨੂੰ ਉਹ ਵੀ ਕੰਪਲੀਟ ਅਸੀਂ ਇੱਕ ਨੰਬਰ ਡਿਊਜਨ ਨੰਬਰ ਇੱਕ ਦੇ ਵਿੱਚ ਉਹ ਵੀ ਲਿਖੀ ਹੋ ਮੱਕੀ ਸਾਨੂੰ ਕਦੀ ਗਾਲਾਂ ਕੱਢਦਾ ਵਾ ਕਦੀ ਕੁਸ਼ਰਾਂ ਦਾ ਕਰੀ ਸਾਨੂੰ ਸ਼ੂਹਾਂ ਦੇ ਹਮਲੇ ਕਰਾਉਂਦਾ ਸਾਡੇ ਤੇ ਸਾਡੇ ਸ਼ੋ ਵੀ ਫੜਦਾ ਵਾ ਉਹਨਾਂ ਦੇ ਪੈਸੇ ਖਾ ਲੈਂਦਾ ਵਾ ਤੇ ਆ ਪਿੱਛੇ ਜੇ ਸਾਡ ਇਹ ਨਕੁੱਦਰ ਚੌਂਕ ਲੱਗੇ ਵੀ ਹਮਲਾ ਹੋਇਆ ਵਾ ਉਹ ਵੀ ਨਾ ਜੇ ਵੈਰੀਫਾਈ ਹੋਇਆ ਠੀਕ ਆ ਮੱਕੀ ਇਦਾਂ ਨੀ ਹਰਕਤਾਂ ਕਰਾਂਦਾ ਇਹ ਕਹਿੰਦਾ ਪੁਲਿਸ ਨੇ ਪੁਲਿਸ ਨੂੰ ਕਹਿੰਦਾ ਕਿ ਸਾਡੀ ਗੱਡੀ ਵਿੱਚ ਗੱਡੀ ਹਿੱਟ ਮਾਰ ਕੇ ਰੋਕੀ ਇਹਨਾਂ ਨੇ ਸਾਡੀ ਗੱਡੀ 'ਚ ਹਿੱਟ ਹੋਈ ਸਾਡੀ ਗੱਡੀ ਵੀ ਟੁੱਟੂਗੀ ਇਹਦੀ ਗੱਡੀ ਟੁੱਟੀ ਆ ਜੇ ਸਾਡੀ ਗੱਡੀ ਦੇਖੋ ਕਿੰਨੇ ਟਾਈਮ 'ਚ ਹੋਈ ਆ ਜੇ ਸਾਡੀ ਗੱਡੀ ਇਹਦੇ ਵਿੱਚ ਹਿੱਟ ਹੋਊਗੀ ਸਾਡੀ ਵੀ ਗੱਡੀ ਵੀ ਟੁੱਟ ਉਹੀ ਗੱਡੀ ਸਾਡੀ ਹੱਟ ਹੋਈ ਪਈ ਆ ਹੋਰ ਸਾਡਾ ਕੋਈ ਨੁਕਸਾਨ ਨਹੀਂ ਆ ਨਾ ਅਸਰੀ ਗੱਡੀ 'ਚ ਹੱਟ ਕੀਤਾ ਨਾ ਵਾਸਤਾ ਮੌਕੇ ਤੇ ਪੁਲਿਸ ਆਈ ਆ ਪੁਲਿਸ ਨੇ ਇਹਨਾਂ ਦੇ ਆ ਕੇ ਥਾਣੇੋਂ ਰਿਕਵਰ ਕੀਤਾ ਸਾਡੇ ਦੋ ਮੁੰਡੇ ਵੀ ਤੇ ਬਿਠਾਇਆ ਜਿਹੜੇ ਮੁੰਡਿਆਂ ਨੇ ਤੁਹਾਨੂੰ ਇਹਨਾਂ ਨੂੰ ਫੜਿਆ ਸੀਗਾ ਦੋ ਮੁੰਡੇ ਸਾਡੇ ਆ ਇਹ ਵੀ ਨਾਲ ਬਟ ਆ ਹਾਂ ਜੀ ਦਰਖਾਸਤ ਦਿੱਤੀ ਸਰ ਹਾਂ ਜੀ ਦਰਖਾਸਤ ਦਿੱਤੀ ਅਸੀਂ ਅੱਜ ਹੋਣਾ